ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਾਵਾਂਗੇ ਅੰਬ ਦਾ ਅਚਾਰ। ਅੰਬ ਆਪਾਂ ਦਸ ਕਿਲੋ ਅੰਬ ਲੈ ਕੇ ਆਏ ਸੀ, ਬਾਜ਼ਾਰੋਂ ਹੀ ਕਟਾ ਕੇ ਲੈ ਆਏ ਸੀ। ਹੁਣ ਆਪਾਂ ਇਹਨਾਂ ਦੀਆਂ ਫਾੜੀਆਂ ਸਾਫ਼ ਕਰ ਲੈਂਦੇ, ਵਿੱਚ ਗੁਠਲੀਆਂ ਕੱਢ ਲੈਂਦੇ ਹਾਂ, ਸਾਰਿਆਂ ਨੂੰ ਸਾਫ਼ ਕਰ ਲੈਂਦੇ ਹਾਂ। ਗੁਠਲੀਆਂ ਆਪਾਂ ਕੱਢ ਲਈਆਂ, ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਨਾਲ ਸਾਫ਼ ਕਰਕੇ ਲੈ ਆਉਂਦੇ ਹਾਂ। ਤਿੰਨ ਚਾਰ ਵਾਰ ਆਪਾਂ ਪਾਣੀ ਨਾਲ ਸਾਫ਼ ਕਰ ਲਏ ਸੀਗੇ। ਹੁਣ ਆਪਾਂ ਇਹਨੂੰ ਧੁੱਪੇ ਸੁੱਕਣੇ ਪਾ ਦਿੰਨੇ ਫਾੜੀਆਂ ਨੂੰ। ਚੰਗੀ ਤਰ੍ਹਾਂ ਧੁੱਪ ਲੱਗਣ ਦੇਵਾਂਗੇ, ਪੂਰੇ ਦਿਨ ਦੀ ਧੁੱਪ ਲਗਾਵਾਂਗੇ ਆਪਾਂ। ਜਿੰਨੀ ਦੇਰ ਆਪਣੇ ਅੰਬ ਸੁੱਕਦੇ ਪਏ ਆ, ਉਨੀ ਦੇਰ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਆਪਾਂ ਸੌਂਫ ਲਈ ਆ ਇੱਕ ਪਾਈਆ, ਇੱਕ ਪਾਈਆ ਮੇਥੇ, ਡੇਢ ਸੌ ਗ੍ਰਾਮ ਕਲੌਂਜੀ, ਡੇਢ ਸੌ ਗ੍ਰਾਮ ਕਾਲੀ ਮਿਰਚ, ਇੱਕ ਪਾਈਆ ਹਲਦੀ ਲਈ, ਦੋ ਸੌ ਗ੍ਰਾਮ ਲਾਲ ਮਿਰਚ, ਇੱਕ ਪੈਕਟ ਕਿੱਲੋ ਦਾ ਨਮਕ ਦਾ ਲਿਆ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਲਈ ਕਲਰ ਵਾਸਤੇ। ਅੰਬ ਆਪਣੇ ਸੁੱਕ ਗਏ ਆ, ਪੂਰੀ ਧੁੱਪ ਲੱਗੀ ਇੱਕ ਦਿਨ ਦੀ। ਹੁਣ ਆਪਾਂ ਇਹਨਾਂ ਨੂੰ ਇਕੱਠੇ ਕਰਕੇ ਲੈ ਜਾਂਦੇ ਹਾਂ। ਹੁਣ ਅੱਧੇ ਕੁ ਅੰਬ ਆਪਾਂ ਪਰਾਤ ਵਿੱਚ ਪਾ ਕੇ ਤੇ ਮਸਾਲੇ ਪਾਉਂਦੇ ਹਾਂ। ਮਸਾਲੇ ਆਪਾਂ ਦਰਦਰੇ ਜਿਹੇ ਪੀਸ ਲਏ ਸੀ।
ਆਪਾਂ ਅੱਧੇ ਮਸਾਲੇ ਪਹਿਲਾਂ ਪਾ ਲੈਂਦੇ ਹਾਂ, ਦੋ ਵਾਰੀ ਕਰਕੇ ਪਾਵਾਂਗੇ ਅਚਾਰ। ਅੱਧੇ ਅੱਧੇ ਮਸਾਲੇ ਪਹਿਲਾਂ ਪਾ ਲੈਂਦੇ ਸਾਰੇ। ਸੌਂਫ, ਕਲੌਂਜੀ, ਮੇਥੀ, ਹਲਦੀ, ਨਮਕ, ਕਾਲੀ ਮਿਰਚ, ਸਾਰਾ ਕੁਝ ਆਪਾਂ ਅੱਧਾ ਅੱਧਾ ਪਾ ਲੈਂਦੇ ਹਾਂ। ਪਹਿਲਾਂ ਆਪਾਂ ਅੱਧਾ ਮਿਕਸ ਕਰਾਂਗੇ ਅਚਾਰ। ਮਸਾਲੇ ਆਪਾਂ ਦਰਦਰੇ ਜਿਹੇ ਪੀਸੇ ਆ, ਜ਼ਿਆਦਾ ਬਰੀਕ ਨਹੀਂ ਕਰਨੇ। ਸਾਰੇ ਮਸਾਲੇ ਆਪਾਂ ਅੱਧੇ ਅੱਧੇ ਹੀ ਪਾਵਾਂਗੇ, ਕਿਉਂਕਿ ਅੱਧੇ ਅੰਬ ਆਪਾਂ ਪਹਿਲਾਂ ਮਿਕਸ ਕਰਦੇ ਪਏ ਆ। ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਪਹਿਲਾਂ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਇਹਦੇ ਨਾਲ ਆਪਣੇ ਮਸਾਲੇ ਜੋ ਅੰਬਾਂ ਦੀਆਂ ਫਾੜੀਆਂ ਦੇ ਨਾਲ ਜੁੜ ਜਾਣਗੇ। ਬਸ ਥੋੜ੍ਹਾ ਜਿਹਾ ਹੀ ਪਾਉਣਾ ਪਹਿਲਾਂ। ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਮਸਾਲੇ ਆਪਣੇ ਮਿਕਸ ਹੋ ਗਏ ਆ। ਹੁਣ ਮਰਤਬਾਨ 'ਚ ਪਾ ਲੈਂਦੇ ਅਚਾਰ। ਇਸੇ ਤਰ੍ਹਾਂ ਆਪਾਂ ਦੂਸਰਾ ਬੈਚ ਵੀ ਤਿਆਰ ਕਰ ਲੈਂਦੇ ਹਾਂ। ਸਾਰੇ ਮਸਾਲੇ ਜਿਹੜੇ ਆਪਾਂ ਰੱਖੇ ਸੀ ਅੱਧੇ ਅੱਧੇ ਫਿਰ ਮਿਕਸ ਕਰ ਲੈਂਦੇ ਹਾਂ ਉਸੇ ਤਰ੍ਹਾਂ ਹੀ। ਇਹਦੇ ਵਿੱਚ ਵੀ ਥੋੜ੍ਹਾ ਜਿਹਾ ਤੇਲ ਪਾ ਕੇ ਮਸਾਲੇ ਆਪਾਂ ਅਚਾਰ ਦੇ ਨਾਲ ਚੰਗੀ ਤਰ੍ਹਾਂ ਜੁੜ ਜਾਣਗੇ, ਇਸੇ ਕਰਕੇ ਤੇਲ ਥੋੜ੍ਹਾ ਜਿਹਾ ਪਾ ਦਿੰਦੇ। ਸੇਮ ਹੀ ਆਪਾਂ ਮਰਤਬਾਨ 'ਚ ਪਾ ਦੇਵਾਂਗੇ ਇਹਨਾਂ ਨੂੰ।
ਅਚਾਰ ਆਪਾਂ ਪਾ ਲਿਆ। ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਆਪਾਂ ਦੋ ਦਿਨ ਬਾਅਦ ਆਪਾਂ ਬਾਕੀ ਦਾ ਤੇਲ ਪਾਵਾਂਗੇ। ਦੋ ਦਿਨ ਅਚਾਰ ਨੂੰ ਆਪਾਂ ਧੁੱਪੇ ਰੱਖਾਂਗੇ। ਹੁਣ ਆਪਾਂ ਇੱਕ ਪਾਈਆ ਲਸਣ ਛਿੱਲ ਲਿਆ, ਚੰਗੀ ਤਰ੍ਹਾਂ ਇਹਨੂੰ ਧੋ ਕੇ ਸੁਕਾ ਲਿਆ ਲਸਣ ਨੂੰ। ਸਵਾ ਕੁ ਕਿੱਲੋ ਦੇ ਹਿਸਾਬ ਨਾਲ ਤੇਲ ਪਾਉਂਦੇ ਆਪਾਂ। ਤੇਲ ਨੂੰ ਆਪਾਂ ਗਰਮ ਕਰ ਲੈਂਦੇ ਹਾਂ। ਅਚਾਰ ਆਪਣੇ ਨੂੰ ਦੋ ਦਿਨ ਧੁੱਪ ਲੱਗ ਗਈ ਸੀ, ਇਸ ਕਰਕੇ ਆਪਾਂ ਤੀਸਰੇ ਦਿਨ ਤੇਲ ਲੱਗੇ ਪਾਉਣ। ਤੇਲ ਆਪਣਾ ਗਰਮ ਹੋ ਗਿਆ। ਹੁਣ ਲਸਣ ਥੋੜ੍ਹਾ ਜਿਹਾ ਕੁੱਟ ਲੈਂਦੇ, ਜ਼ਿਆਦਾ ਨਹੀਂ ਕੁੱਟਣਾ, ਥੋੜ੍ਹਾ ਜਿਹਾ ਤੱਪਣਾ ਹੀ ਹੈ ਬਸ। ਲਸਣ ਕੁੱਟ ਲਿਆ। ਹੁਣ ਗੈਸ ਆਪਾਂ ਬੰਦ ਕਰਤਾ ਤੇ ਤੇਲ ਦੇ ਵਿੱਚ ਆਪਾਂ ਲਸਣ ਪਾ ਦਿੰਨੇ ਹਾਂ। ਥੋੜ੍ਹਾ ਜਿਹਾ ਮਤਲਬ ਹੌਲੀ ਹੌਲੀ ਲਾਲ ਹੁੰਦਾ ਰਹੇਗਾ ਇਹਦੇ ਵਿੱਚ ਤੇਲ 'ਚ।
ਹੂੰ।
ਲਸਣ ਆਪਣਾ ਲਾਲ ਹੋ ਗਿਆ। ਹੁਣ ਆਪਾਂ ਤੇਲ ਨੂੰ ਠੰਡਾ ਕਰ ਲੈਂਦੇ, ਚੰਗੀ ਤਰ੍ਹਾਂ ਠੰਡਾ ਕਰ ਲਵਾਂਗੇ। ਤੇਲ ਆਪਣਾ ਬਿਲਕੁਲ ਠੰਡਾ ਹੋ ਗਿਆ। ਹੁਣ ਅਚਾਰ ਦੇ ਵਿੱਚ ਪਾ ਦੇਵਾਂਗੇ।
ਆਪਾਂ ਤੇਲ ਨੂੰ ਮਿਕਸ ਕਰ ਲੈਂਦੇ ਅਚਾਰ ਦੇ ਵਿੱਚ ਚੰਗੀ ਤਰ੍ਹਾਂ। ਅਚਾਰ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਆਪਾਂ ਦੋ ਧੁੱਪਾਂ ਹੀ ਲਵਾਈਆਂ ਸੀਗੀਆਂ, ਹੁਣ ਇੱਕ ਧੁੱਪ ਆਪਾਂ ਹੋਰ, ਇੱਕ ਦੋ ਧੁੱਪਾਂ ਹੋਰ ਲਵਾ ਲਵਾਂਗੇ ਅਚਾਰ ਤੇਲ ਪਾ ਕੇ। ਬਸ ਅਚਾਰ ਆਪਣਾ ਤਿਆਰ ਹੋ ਗਿਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਇਸ ਤਰ੍ਹਾਂ ਲਸਣ ਪਾ ਕੇ ਅਚਾਰ ਬਹੁਤ ਹੀ ਸਵਾਦ ਬਣਦਾ।